ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਓਟ ਆਸਰੇ, ਮਾਤਾ ਪਿਆਰ ਕੌਰ ਦੀ ਸਰਪ੍ਰਸਤੀ ਹੇਠ ਜੋ ਕਲਾਨੌਰ ਦੀ ਕਿਰਨ ਨਾਲੇ ਦੀ 4 ਅਕਤੂਬਰ ਨੂੰ ਆਰੰਭਤਾ ਕੀਤੀ ਗਈ ਸੀ, ਸਾਫ਼ ਸਫਾਈ ਦਾ ਅਭਿਆਨ ਚਲਾਇਆ ਗਿਆ। ਉਹਦੇ ਦੌਰਾਨ ਹੀ 4 ਦਿਨ ਤੋਂ ਬਾਅਦ ਸਿੰਘਾਂ ਨਾਲ ਲੰਮੀਆਂ ਵਿਚਾਰਾਂ ਤੋਂ ਬਾਅਦ, ਦੀਰਘ ਵਿਚਾਰਾਂ ਤੋਂ ਬਾਅਦ ਫੈਸਲਾ ਲਿਆ ਗਿਆ, ਜਿਹੜੀ ਕਲਾਨੌਰ ਨਾਲ ਜ਼ਮੀਨ ਅਫੈਕਟਡ ਸੀ, ਉਹਦੇ 2500 ਦੇ ਕਰੀਬ ਜੋ ਸਿੰਘਾਂ ਨੇ ਅਜੇ ਦੱਸਿਆ, ਗਰਾਊਂਡ ਲੈਵਲ ਤੇ ਉਹਦੀ ਹੋਰ ਵਰਕ ਹੋ ਰਿਹਾ, ਉਹਦੀ ਬਿਜਾਈ ਵਾਸਤੇ ਜਿਹੜੀ ਸੰਸਥਾ ਨੂੰ ਸਿੰਘਾਂ ਨੇ ਸੇਵਾ ਦਿੱਤੀ। ਅੱਜ 8 ਅਕਤੂਬਰ ਨੂੰ ਜਿਹੜੀ ਅੱਜ ਆਪਾਂ ਜ਼ਮੀਨ ਤੇ ਆ ਕੇ ਜਿਹੜੀ ਪੁੱਤਾਂ ਵਰਗੀ ਪਾਲੀ ਹੋਈ ਫਸਲ, ਜਿਹੜਾ ਜੱਟ ਦਾ ਜਿਗਰ ਦਿਲ, ਉਹਨਾਂ ਨੇ ਅੱਜ ਜਦੋਂ ਜੱਟ ਨੇ ਆਪਣੇ ਹੱਥੀਂ, ਤੁਸੀਂ ਦੇਖ ਸਕਦੇ ਹੋ, ਟਰੈਕਟਰ ਲਿਆ ਕੇ, ਕਟਰ ਲਾ ਕੇ ਆਪਣੀ 4-4 ਫੁੱਟ ਜਿਹੜਾ ਬੂਟਾ ਲੰਮਾ ਸੀ, ਸਾਰਾ ਆਪਣੇ ਹੱਥੀਂ ਵੱਢਿਆ। ਦੁੱਖ ਵਾਲੀ ਗੱਲ ਆ, ਇਸ ਦੁੱਖ ਨੂੰ ਦੁੱਖ ਸਮਝਣਾ ਚਾਹੀਦਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਵਿਸ਼ਵ ਦਿਆਂ ਨੂੰ, ਹਰੇਕ ਸੰਸਥਾ ਨੂੰ ਇਹ ਗੱਲ ਕਹਿਣੀ ਚਾਹੁੰਦਾ, ਪਹਿਲਾਂ ਵੀ ਤੁਸੀਂ ਸਾਡੀ ਬਹੁਤਾਤ ਹੈਲਪ ਕੀਤੀ ਆ ਤੇ ਧੰਨਵਾਦ ਤੁਹਾਡਾ ਉਸ ਹੈਲਪ ਦਾ। ਹੁਣ ਆ ਮੈਦਾਨ 'ਚ ਆਣ ਕੇ ਖੜ੍ਹੇ ਹੋ। ਆਪਾਂ ਪਹਿਲੇ ਦਿਨ ਤੋਂ ਕਹਿ ਰਹੇ ਸੀ ਵੀ ਪਾਣੀ ਜਦੋਂ ਨਿਕਲ ਜਾਣਾ, ਵੱਡੀ ਮੇਜਰ ਲੋੜ ਉਦੋਂ। ਤੇ ਤੁਹਾਡੇ ਮਾਧਿਅਮ ਰਾਹੀਂ ਆਪਾਂ ਬੇਨਤੀ ਕਰਦੇ ਹਾਂ ਵੀ ਸਿਰਫ ਸਾਡੀਆਂ ਸੰਸਥਾ ਨੂੰ ਸਿਰਫ ਖਾਦ, ਦਵਾਈ, ਬੀਜ, ਵਹਾਈ ਵਾਸਤੇ ਸਹਿਯੋਗ ਕੀਤਾ ਜਾਵੇ। ਜੇ ਤੁਸੀਂ ਭੇਟਾ ਨਹੀਂ ਭੇਜਣੀ, ਫਿਰ ਵੀ ਸਾਡਾ ਚੱਲ ਸਕਦਾ, ਪਰ ਸਾਡੀ ਬੇਨਤੀ ਇਹ ਹੈ ਵੀ ਜਿਹੜਾ 4000 ਦੇ ਏਕੜ ਦੇ ਕਰੀਬ ਹੈ, ਉਹਦੀ ਖਾਦ ਲਿਆਓ ਇੱਥੇ, ਹੱਥੀਂ ਲੈ ਆਵੋ, ਬੀਜ ਵੀ ਲੈ ਆਵੋ। ਇਹਨਾਂ ਜ਼ਿਮੀਂਦਾਰਾਂ ਦੀ ਆਪਾਂ ਤੁਹਾਡੇ ਨਾਲ ਤਗੜੇ ਹੋ ਕੇ ਬੀਜ ਕੇ ਚੱਲਾਂਗੇ। ਤੇ ਸੋ ਮੈਂ ਇੱਕ ਵਾਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦੀ ਹਾਂ ਚੜ੍ਹਦੀ ਕਲਾ ਚੈਨਲ ਤੇ ਹੋਰ ਜਿੰਨੇ ਵੀ ਇਹਨਾਂ ਦੇ ਨਾਲ ਸੰਬੰਧਿਤ ਨੇ, ਜਿਹੜੇ ਅੱਜ ਸਾਡੇ ਕੋਲ ਪਹੁੰਚੇ ਨੇ। ਅਸੀਂ ਜਾ ਕੇ ਗੁਰਦੁਆਰਾ ਸ਼ਹੀਦਾਂ ਸਾਹਿਬ ਅਗਵਾਨਾਂ ਵਾਲੇ ਸੰਤ ਬਾਬਾ ਸੁਖਵਿੰਦਰ ਸਿੰਘ ਨਾਲ, ਮੁੱਖ ਸੇਵਾਦਾਰਾਂ ਨਾਲ ਬੇਨਤੀ ਕੀਤੀ ਸੀਗੀ ਕਿ ਕਿਰਨ ਨਾਲਾ ਜਿਹੜਾ ਵਾ, ਇਹ ਸਾਡਾ ਨੁਕਸਾਨ ਬਹੁਤ ਕਰਦਾ ਤੇ ਜਦੋਂ ਦੇ ਅਸੀਂ ਜੰਮੇ ਆ, ਸਾਨੂੰ ਨਹੀਂ ਪਤਾ ਵੀ ਇਹਦੀ ਕਿਸੇ ਨੇ ਸਫਾਈ ਕੀਤੀ ਕਿ ਨਹੀਂ ਕੀਤੀ। ਅੱਜ ਤੱਕ ਅਸਾਂ ਨਹੀਂ ਵੇਖਿਆ ਕੋਈ ਸਫਾਈ ਕਰਦਾ, ਪਰ ਇਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸੇਵਾ ਲਾਤੀ ਆ। ਮਸ਼ੀਨਾਂ ਚੱਲਣ ਡਈਆਂ ਨੇ ਪੁਲ ਦੇ ਉੱਤੇ, ਡੇਰੇ ਲਾਏ ਨੇ ਤੇ ਨਾਲ ਹੀ ਇਹਨਾਂ ਨੇ ਸਾਨੂੰ ਯਕੀਨ ਦਵਾਤਾ ਵਾ ਕਿ ਕਿਸਾਨ ਵੀਰੋ, ਅਸੀਂ ਤੁਹਾਡੀ ਕਣਕ ਵੀ ਬੀਜਾਂਗੇ, ਖਾਦ ਵੀ ਦਿਆਂਗੇ, ਬੀਜ ਵੀ ਦਿਆਂਗੇ, ਤੇਲ ਵੀ ਦਿਆਂਗੇ ਤੇ ਤੁਸੀਂ ਘਬਰਾਉਣਾ ਨਹੀਂ। ਜੋ ਕਰੋਪੀ, ਮੈਂ ਤੇ ਨਹੀਂ ਸਮਝਦਾ ਵੀ ਇਹ ਕੁਦਰਤ ਦੀ ਕਰੋਪੀ ਆ, ਇਹ ਬੰਦਿਆਂ ਦੀ ਕਰੋਪੀ ਆ।
ਜਿਸ ਤਰ੍ਹਾਂ ਕਿ ਹੁਣ 7-8 ਤਰੀਕ ਨੂੰ, ਕੋਈ 6 ਤਰੀਕ ਨੂੰ ਪਾਣੀ ਦਾ, ਬਾਰਿਸ਼ ਦਾ ਮੁਹਿੰਮ ਚੱਲਿਆ ਸੀਗਾ ਤੇ ਇਹਨਾਂ ਨੇ ਡੈਮ ਥੋੜੇ ਥੋੜੇ ਖੋਲ ਦਿੱਤੇ ਸੀ। ਇਸੇ ਤਰ੍ਹਾਂ ਜੇ ਪਹਿਲੋਂ ਇਹ ਥੋੜੇ ਥੋੜੇ ਡੈਮ ਖੋਲੇ ਜਾਂਦੇ ਤੇ ਇਹ ਹੋ ਸਕਦਾ ਸਾਡਾ ਨੁਕਸਾਨ ਨਾ ਹੁੰਦਾ। ਪਰ ਅੱਜ ਅਸੀਂ 60-60, 50-50 ਹਜ਼ਾਰ ਨੂੰ ਕਿੱਲਾ ਠੇਕੇ ਤੇ ਲੈ ਕੇ ਜ਼ਮੀਨਾਂ ਜਿਹੜੀਆਂ ਵਾਹੀਆਂ ਨੇ, ਉਹਦੇ ਵਿੱਚੋਂ ਜੇ ਕਹਾਂਗੇ 1 ਕੁਇੰਟਲ ਜਾਂ 2 ਕੁਇੰਟਲ ਕਹਿ ਰਹੇ ਨੇ ਦਾਣੇ ਨਿਕਲਦੇ ਨੇ, ਤੇ ਭਾਜੀ ਉਹ ਗਾੜੀ ਵਿਕਦੇ ਹੀ ਨਹੀਂ ਗੇ, ਉਹ ਕੱਖੂ ਵਾਲੇ ਨੂੰ ਵੇਚਣੇ ਪੈਂਦੇ ਨੇ, ਸੈਲਰ ਵਾਲੇ ਚੁੱਕਦੇ ਹੀ ਨਹੀਂ ਗੇ। ਪਰ ਅਸੀਂ ਬਾਬਾ ਜੀ ਦਾ ਇੰਨਾ ਧੰਨਵਾਦ ਕਰਦੇ ਹਾਂ ਤਹਿ ਦਿਲ ਤੋਂ, ਜਿਨ੍ਹਾਂ ਨੇ ਸਾਨੂੰ ਯਕੀਨ ਦਵਾ ਕੇ ਸਾਡਾ ਕੋਈ ਦਿਲ ਰੱਖਿਆ। ਆ ਮੇਰਾ ਵੀਰ ਝੋਨਾ ਵਾਹੁਣ ਡਿਆ ਵਾ ਕਟਰ ਦੇ ਨਾਲ ਤੇ ਪਰਾਲੀ ਮੁਫਤ ਚੁਕਾ ਦੇਣੀ ਹੈ ਗੱਠਾਂ ਬਣਾ ਕੇ। ਉਹ
ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਆਪਣੀ ਫਸਲ ਖੜੀ ਖਲੋਤੀ ਟਰੈਕਟਰ ਨਾਲ ਕਟਰ ਫੇਰ ਕੇ ਵਾਹ ਰਹੇ ਹਾਂ, ਪਰ ਬੜੇ ਦੁਖੀ ਹਿਰਦੇ ਨਾਲ ਵਾਹ ਰਹੇ ਹਾਂ। ਦਿਲੋਂ ਬਹੁਤ ਦੁਖੀ ਹਾਂ, ਕਿਉਂਕਿ ਆਹ ਕੋ ਪੈਲੀਆਂ ਵੱਢ ਕੇ ਵੇਖੀਆਂ ਕਦੀ ਪੈਲੀ ਕੁਇੰਟਲ 1.5 ਕੁਇੰਟਲ, ਜਿਹਦਾ ਰੇਟ ਮੰਡੀ 'ਚ 500 ਤੇ 400 ਰੁਪਈਆ ਲੱਗਦਾ ਵਾ, ਉੱਥੇ ਕੱਖੂ ਆਇਆਂ ਨੂੰ ਢੇਰੀ ਦੇ ਕੇ ਆਉਣੀ ਪੈਂਦੀ ਸੀ। ਇਸੇ ਕਰਕੇ ਅਸਾਂ ਮਨ ਬਣਾਇਆ ਕਿ ਖੜੀ ਖਲੋਤੀ ਪੈਲੀ ਨੂੰ ਕਟਰ ਫੇਰ ਕੇ ਤੇ ਪਰਾਲੀ ਚੁਕਾਈ ਜਾਵੇ। ਅਗਲੀ ਬਿਜਾਈ ਜਿਹੜੀ ਆ, ਉਹਦੇ ਵਾਸਤੇ ਪੈਲੀ ਤਿਆਰ।